ਤਰੱਕੀ ਦੇ ਵਿਰੋਧ 'ਚ ਨਹੀਂ ਹਾਂ, ਤਰੱਕੀ ਹੋਣੀ ਚਾਹੀਦੀ ਹੈ, ਪਰ ਜ਼ਰੂਰੀ ਤਾਂ ਨਹੀਂ ਹੈ ਵੀ ਜਿਹੜੀ ਇਹ ਤਰੱਕੀ ਹੈ ਇਹ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਲਾ ਕੇ ਹੀ ਹੋਵੇ।
ਹੂੰ ਹੂੰ
ਉਸ ਤਰੱਕੀ ਤੋਂ, ਉਸ ਪੈਸੇ ਤੋਂ, ਉਸ ਸ਼ੋਹਰਤ ਤੋਂ ਅਸੀਂ ਕੀ ਕਰਾਉਣਾ ਜੀ ਜਿਹਨੇ ਸਾਡੀਆਂ ਜਾਨਾਂ ਹੀ ਲੈ ਲਈਆਂ।
ਹੂੰ
ਸਾਡੇ ਬੱਚੇ ਬਿਮਾਰ ਹੋ ਗਏ, ਅਪਾਹਜ ਹੋ ਗਏ, ਸਾਨੂੰ ਖੁਦ ਨੂੰ ਬਿਮਾਰੀਆਂ ਲੱਗੀ ਜਾਂਦੀਆਂ।
ਹੂੰ
ਇੱਕ ਪਿੰਡ ਦੇ ਵਿੱਚ ਜਾ ਕੇ ਦੇਖੋ ਤੁਸੀਂ, ਤੁਹਾਨੂੰ ਕਿੰਨੇ ਹੀ ਮਰੀ- ਮਰੀਜ਼ ਕੈਂਸਰ ਦੇ ਅਤੇ ਦਮੇ ਦੇ, ਸਾਹ ਦੇ ਮਿਲਣਗੇ, ਚਮੜੀ ਦੇ ਰੋਗਾਂ ਵਾਲੇ ਮਰੀਜ਼ ਮਿਲਣਗੇ। ਹੁਣ ਮੇਰਾ ਪਿੰਡ ਤਲਵੰਡੀ ਅਕਲੀਆ, ਅਸੀਂ J S W cement factory ਦੇ ਵਿਰੋਧ 'ਚ ਆਏ ਆਏ ਹਾਂ ਇੱਥੇ ਤਾਂ ਕਿ ਵੀ ਉਹਨਾਂ ਨੂੰ ਐਨ ਓ ਸੀ ਨਾ ਮਿਲੇ।
ਹੂੰ
ਠੀਕ ਹੈ ਜੀ। ਕਿਉਂ ਆਏ ਹਾਂ? ਸਾਡੇ ਪਹਿਲਾਂ ਹੀ ਉੱਥੇ ਤਲਵੰਡੀ ਸਾਬੋ ਪਾਵਰ ਲਿਮਟਿਡ ਹੈਗਾ ਜੀ, ਥਰਮਲ ਪਲਾਂਟ ਹੈ, ਜਿਹਦੇ ਵਿੱਚ ਤੇਤੀ ਹਜ਼ਾਰ ਮੈਟ੍ਰਿਕ ਟਨ ਕੋਲਾ ਮੱਚਦਾ।
ਹੂੰ ਠੀਕ ਹੈ।
ਠੀਕ ਹੈ। ਉਹਦੀ ਰਾਖ ਕਿੱਥੇ ਜਾਂਦੀ ਹੈ? ਉਹ ਸਾਡੇ ਅੰਦਰ ਹੀ ਜਾਂਦੀ ਹੈ ਜੀ।
ਹੂੰ
ਰੋਡ ਦੇ ਉੱਤੋਂ ਲੰਘਿਆ ਨਹੀਂ ਜਾਂਦਾ, ਇੰਨੀ ਰਾਖ ਹੈ ਉਹਦੀ।
ਹੂੰ
ਨੰਬਰ ਦੋ 'ਤੇ ਨਾਲ ਉੱਥੇ ਇੱਕ ਇਥਨੋਲ ਗੈਸ ਦੀ ਫੈਕਟਰੀ ਲੱਗ ਰਹੀ ਹੈ ਜੀ। ਦੋ ਸਾਡੇ ਗੁੱਲਾ ਫੈਕਟਰੀਆਂ ਲੱਗ ਰਹੀਆਂ ਨੇ ਜਿੰਨੀਆਂ ਪਰਾਲੀ, ਇੱਕ ਸਾਡੇ ਪਰਾਲੀ ਨੂੰ ਮਚਾ ਕੇ ਉਹਦੇ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ, ਉਹਦਾ ਪ੍ਰਦੂਸ਼ਣ ਨਹੀਂ ਹੈ ਜੀ।
ਕਿੰਨਾ ਏਰੀਆ ਇਹ? ਚਾਲੀ ਪੰਜਾਹ ਕਿਲੋਮੀਟਰ ਦਾ ਏਰੀਆ?
ਨਹੀਂ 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 ਜੀ, ਇਹ ਸਾਰਾ ਬਾਰਾਂ ਤੇਰਾਂ ਕਿਲੋਮੀਟਰ ਦੇ ਵਿੱਚ ਵਿੱਚ ਹੈ।
ਬਾਰਾਂ ਤੇਰਾਂ ਕਿਲੋਮੀਟਰ 'ਚ।
ਬਾਏ ਏਅਰ ਆਪਾਂ ਦੇਖਣਾ ਹੋਵੇ ਤਾਂ ਸਾਰੀ ਪੰਜ ਸੱਤ ਕਿਲੋਮੀਟਰ 'ਚ ਹੀ ਆਉਂਦਾ।
ਹੂੰ ਹੂੰ
ਜਿਵੇਂ ਥਰਮਲ ਪਲਾਂਟ ਹੈ, ਬਾਏ ਏਅਰ ਦੇਖਣਾ ਹੋਵੇ ਪੰਜ ਸੌ ਮੀਟਰ ਹੈ, ਪੰਜ ਸੌ ਸੱਤ ਸੌ।
ਹੂੰ
ਇਵੇਂ ਜਿਵੇਂ ਉਹ ਦੂਸਰੀਆਂ ਦੋ ਫੈਕਟਰੀਆਂ ਨੇ, ਬਾਏ ਏਅਰ ਦੇਖਣਾ ਹੋਵੇ, ਕਿਉਂਕਿ ਹਵਾ ਜਿਹੜੀ ਉਸਨੇ ਰੋਡ ਪੈ ਕੇ ਨਹੀਂ ਆਉਣਾ।
ਹੂੰ ਮਤਲਬ ਕੁਝ ਕੁ ਏਰੀਏ ਦੇ ਵਿੱਚ ਹੀ ਇੰਨਾ ਜ਼ਿਆਦਾ।
ਠੀਕ ਹੈ ਜੀ। ਇਸ ਹਾਂ, ਕੁਛ ਕੁ ਏਰੀਏ ਦੇ ਵਿੱਚ ਇੰਨਾ ਕੁਛ ਲੱਗ ਰਿਹਾ, ਸਾਡਾ ਪਾਣੀ ਪ੍ਰਦੂਸ਼ਿਤ ਕਰਤਾ, ਹਵਾ ਪ੍ਰਦੂਸ਼ਿਤ ਕਰਤੀ, ਅਸੀਂ ਸਾਹ ਕਿੱਥੇ ਲਵਾਂਗੇ?
ਹੂੰ
ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਇਸੇ ਕਰਕੇ ਅਸੀਂ ਇੱਥੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਨੂੰ ਕਿ ਇਸ ਫੈਕਟਰੀ ਨੂੰ ਨਾ ਲੱਗਣ ਦਿੱਤਾ ਜਾਵੇ। ਅਸੀਂ ਉੱਜੜ ਜਾਂਗੇ, ਸਾਨੂੰ ਉਜਾੜੇ ਤੋਂ ਬਚਾਇਆ ਜਾਵੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਵਾਹਿਗੁਰੂ ਜੀ ਕੀ ਕੀ ਅਸਰ ਹੁੰਦਾ ਤੁਹਾਡੇ ਤੇ ਇਹਨਾਂ ਫੈਕਟਰੀਆਂ ਦਾ?
ਇਹ ਫੈਕਟਰੀ ਬਾਈ ਰੈਡਾ ਕੈਟੇਗਰੀ ਦੀ ਫੈਕਟਰੀ ਹੈ, ਬਹੁਤ ਮਾੜੀ ਫੈਕਟਰੀ ਹੈ ਇਹ।
ਹੂੰ
ਸਾਡੇ ਪਹਿਲਾਂ ਥਰਮ ਪਲਾਂਟ ਲੱਗਿਆ ਬਾਈ, ਦੱਸ ਕੀ ਹਟਿਆ ਹਨਾ। ਮੰਨ ਲਓ ਵੀ ਸਾਡੇ ਪਾਣੀ ਪਹਿਲਾਂ ਹੀ ਦੂਸ਼ਿਤ ਹੈਗਾ।
ਹੂੰ
ਸਾਡੇ ਅਸੀਂ ਬੋਰ ਕੀਤਾ ਤੇਰਾਂ ਸੌ ਫੁੱਟ ਡੂੰਘਾ ਥੱਲੇ, ਉਹਦੀ ਅਸੀਂ ਰਿਪੋਰਟ ਕਢਾਈ ਮੰਨ ਲਓ ਵੀ ਚੰਡੀਗੜ੍ਹੋਂ ਅਠਾਰਾਂ ਹਜ਼ਾਰ ਰੁਪਇਆ ਲਿੱਤਾ ਸਾਥੋਂ, ਉਹਦੇ ਵਿੱਚ ਵੀ ਸਾਡਾ ਪਾਣੀ ਬਿਲਕੁਲ ਮਾੜਾ ਆਇਆ ਹਨਾ।
ਹੂੰ ਅੱਛਾ।
ਪਾਣੀ ਸਾਡਾ ਪਹਿਲਾਂ ਖੇਤੀਯੋਗ ਪਾਣੀ ਹੈ ਨਹੀਂ ਗਾ ਤੇ ਪੀਣ ਯੋਗ ਵੀ ਹੈ ਨਹੀਂ ਪਾਣੀ ਹਨਾ।
ਹੂੰ
ਉਤੋਂ ਫੈਕਟਰੀਆਂ ਮਾ- ਲਾ ਰਹੇ ਹੈ ਮੰਨ ਲਓ, ਇਹਦੇ ਵਿੱਚ ਯੂਕਰੇਨ ਨਾਮ ਦਾ ਇੱਕ ਤੱਤ ਆਉਂਦਾ ਜੋ ਕੋਲੇ ਦੀ ਰਾਖ ਦੇ ਵਿੱਚ ਹੀ ਹੁੰਦਾ ਹੈਗਾ। ਉਹ ਮੰਨ ਲਓ ਵੀ ਧਰਤੀ ਦੇ ਵਿੱਚ ਜਾਊਗਾ ਉਹ, ਮੰਨ ਲਓ ਜੋ ਪਾਣੀ ਇਹ ਥੱਲੇ ਸਿੱਟਣਗੇ, ਓਵਰਫਲੋ ਕਰਨਗੇ, ਉਹਦੀ ਫਲੈਸ਼ ਡਿੱਗੂਗੀ।
ਹੂੰ
ਸਾਡੇ ਨੇੜੇ ਵਾਟਰ ਬਾਕਸ ਹੈ, ਮੰਨ ਲਓ ਦੋ ਸੌ ਮੀਟਰ ਤੇ ਆ ਪਾਣੀ, ਉਹਦਾ ਪਾਣੀ ਅਸੀਂ ਸਾਰਾ ਪਿੰਡ ਪੀਂਦੇ ਹੈਗੇ। ਨਾਲ ਹੀ ਸਾਡੇ ਸੂਆ ਚੱਲਦਾ ਵੀਰੇ, ਉਹਦੇ ਵਿੱਚ ਵੀ ਗਾਹਾਂ ਹੋਰ ਪਿੰਡਾਂ 'ਚ ਵੀ ਜਾਣੀ ਹੈ ਫਲਾਈ ਐਸ਼ ਜਾਣੀ ਹੈ ਜਿਹੜੀ, ਇਹ ਬਹੁਤ ਘਾਤਕ ਬਿਮਾਰੀਆਂ ਲੱਗਣਗੀਆਂ ਸਾਨੂੰ।
ਹੂੰ
ਪਹਿਲਾਂ ਹੀ ਤਾਂ ਬਿਮਾਰੀਆਂ ਦੀ ਭੇਟ ਚੜ੍ਹੇ ਹੋਏ ਹੈਗੇ ਅਸੀਂ। ਸ- ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਬਹੁਤ ਮਾੜੀ ਫੈਕਟਰੀ ਆ ਇਹ।
ਸਾਡੇ ਇਹ ਫੈਕਟਰੀ ਨਾ ਲਾਈ ਜਾਵੇ, ਜੋ ਕਿ ਇਹ ਫੈਕਟਰੀ ਪਬਲਿਕ ਹੀਅਰਿੰਗ ਹਾਰ ਚੁੱਕੀ ਹੈ। ਅਸੀਂ ਇੱਥੇ ਇਸੇ ਕਰਕੇ ਹੀ ਆਏ ਹਾਂ ਵੀ ਇੱਥੇ ਇਹ ਵੀ ਪੈਸੇ ਲੈ ਕੇ ਕਿਤੇ ਇਹ ਉਹਨੂੰ ਐਨਓਸੀ ਨਾ ਦੇ ਦੇਣ।
ਤੁਹਾਨੂੰ ਇਹ ਡਰ ਹੈ ਵੀ?
ਹਾਂ, ਵੀ ਪੈਸੇ ਲੈ ਕੇ ਐਨਓਸੀ ਦੇ ਦੇਣ, ਕਿਉਂਕਿ ਸਾਡੇ ਇਹਨੂੰ ਪਬਲਿਕ ਹੀਅਰਿੰਗ ਹੋਈ ਨੂੰ ਵੀ ਤਿੰਨ ਚਾਰ ਮਹੀਨੇ ਹੋ ਗਏ ਵੀਰੇ। ਇਹ ਫੈਕਟਰੀ ਦਾ ਮੰਨ ਲਓ ਇਹੀ ਚੱਕਰ ਆ ਸਾਨੂੰ ਵੀ ਕਿਤੇ ਕਈ ਵਾਰੀ ਇਹ ਪੈਸੇ ਲੈ ਕੇ ਪਬਲਿਕ ਇਹਨੂੰ ਐਨਓਸੀ ਨਾ ਦਿੱਤੀ ਜਾਵੇ। ਅਸੀਂ ਇਹ ਫੈਕਟਰੀ ਦਾ ਦਿਲੋਂ ਵਿਰੋਧ ਕਰਦੇ ਹਾਂ। ਜੇ ਫੈਕਟਰੀ ਨਾ ਐਨਓਸੀ ਦਿੰਦੇ ਆ ਤਾਂ ਅਸੀਂ ਇਹਦਾ ਪੱਕਾ ਮੋਰਚਾ ਵੀ ਲਾਵਾਂਗੇ ਵੀਰੇ। ਅਸੀਂ ਜਿੱਥੋਂ ਤੱਕ ਹੋਇਆ ਅਸੀਂ ਫੈਕਟਰੀ ਲੱਗਣ ਨਹੀਂ ਦਿੰਦੇ, ਭਾਵੇਂ ਸਾਡੀ ਜਾਨ ਚਲੀ ਜਾਵੇ ਵੀਰੇ।
ਲੱਗਣ ਨਹੀਂ ਦਿੰਦੇ। ਠੀਕ ਹੈ।
ਅਸੀਂ ਇਹੀ ਕਹਿੰਦੇ ਹਾਂ, ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ, ਫੈਕਟਰੀ ਨੂੰ ਰੱਦ ਕੀਤੀ ਜਾਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।